ਜਿਹੜਾ ਪਾਕਿਸਤਾਨ ਤੇ ਜਿਹੜਾ ਆਪਣਾ ਭਾਰਤ ਨੂੰ ਜਿਹੜਾ ਇੱਕ ਕਰਨ ਦਾ ਹੈ ਨਾ।
ਇਹ ਇਹ ਵੀਰ ਨੇ ਆਪਣੀ ਜਿਹੜੇ ਹੈਗੇ ਆ ਛੰਦ ਰਾਹੀਂ, ਕਵਿਤਾ ਰਾਹੀਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਕਿ ਸਾਡਾ ਜਿਹੜਾ ਸੁਪਨਾ ਹੈ ਉਹ ਅਸੀਂ ਲਾਹੌਰ ਦੇ ਵਿੱਚ ਮੰਡੀ ਡਾਹ ਕੇ ਬੈਠੇ ਹੋਈਏ, ਇੱਥੋਂ ਟਰਾਲੀ ਕਣਕ ਦੀ ਭਰੀਏ, ਲਾਹੌਰ ਜਾ ਕੇ ਅਸੀਂ ਸ਼ਾਮ ਨੂੰ ਵੇਚ ਕੇ ਆਪਣੇ ਘਰੇ ਆ ਜਾਈਏ।
ਵਾਹ ਜੀ ਵਾਹ, ਵਾਹ
ਅੱਜ ਸਾਡੇ ਮੁੱਦੇ ਜਿਹੜੇ ਸੈਮੀਨਾਰ ਦੇ ਇਹੀ ਸੀ। ਅਸੀਂ ਧੰਨਵਾਦ ਕਰਦੇ ਹਾਂ ਮੇਰੇ ਵੱਡੇ ਵੀਰ।
ਸਰਦਾਰ ਦਲਜੀਤ ਸਿੰਘ ਜੀ, ਕਿੱਡਾ ਵਧੀਆ ਵਕਤ ਹੋਊ ਜੇ ਵਾਕਈ ਆਪਾਂ ਟਰਾਲੀ ਹਕੀਕਤ 'ਚ ਇੱਥੋਂ ਤੁਸੀਂ ਸਟਾਰਟ ਕਰਦੇ ਫੋਰਡ ਫਿਰੋਜ਼ਪੁਰ ਤੋਂ ਤੇ ਪਾਉਂਦੇ ਬਾਰਡਰ ਵੱਲ ਨੂੰ, ਫਿਰ ਕਿੱਦਾਂ ਦਾ?
ਮੈਂ ਕਹਿੰਦਾ ਜੀ ਮੈਂ ਮੈਂ ਘੱਟੋ ਘੱਟ ਸਤਾਰਾਂ ਵਾਰੀ ਜਾ ਆਇਆ ਜੀ।
ਵਾਹ ਜੀ,
ਵਾਹ ਜੀ ਵਾਹ।
ਜਦੋਂ ਲਾਹੌਰ ਤੋਂ ਵਾਪਸ ਮੁੜਦੇ ਆ ਨਾ, ਚੀਸ ਚੀਸ ਨਿਕਲਦੀ ਆ ਦਿਲ ਦੇ ਵਿੱਚੋਂ, ਯਾਰ ਸਾਡਾ ਸਾਡਾ ਰਾਜ ਭਾਗ ਇੱਥੇ, ਸਾਡਾ ਸਾਰਾ ਕੁਝ ਇੱਥੇ ਨਾ ਲਾਹੌਰ ਦੇ ਵਿੱਚ ਆ ਬਿਲਕੁਲ, ਹੈ ਨਾ।
ਬਿਲਕੁਲ
ਇਹ ਸਭ ਵਪਾਰ ਕਿੱਥੋਂ ਸ਼ੁਰੂ ਹੋ ਰਿਹਾ?
ਕਿਉਂਕਿ ਵੱਡੀਆਂ ਜ਼ਿਆਦਾ
ਬੰਬੇ ਤੋਂ।
ਬਿਲਕੁਲ ਜੀ। ਲੋਕਾਂ ਦੇ ਵਿੱਚ ਕਿੰਨਾ ਪਿਆਰ ਆ ਸਾਰੇ ਭਰਾਵਾਂ ਦੇ। ਬਾਕੀ ਜਿਹੜਾ ਬਾਰਡਰਾਂ ਤੇ ਦਿਖਾਇਆ ਜਾਂਦਾ ਇੱਕ ਦੂਜੇ ਨੂੰ ਘਸੁੰਨ ਮੁੱਕੀ ਜੀ, ਤੇ ਉਸ ਬਾਰੇ ਕੀ ਆਪਣੇ ਵਿਚਾਰ ਆ?
ਉਹ ਤਾਂ ਫਿਰ ਡਿਊਟੀ ਕਰਕੇ ਤੇ ਆਪਣਾ ਉੱਥੇ ਆਰਾਮ ਕਰਦੇ ਆ। ਜਿਹੜੇ ਜਾਂਦੇ ਉਹ ਨਫ਼ਰਤ ਲੈ ਕੇ ਅਸੀਂ ਘਰਾਂ ਨੂੰ ਮੁੜ ਕੇ ਆਉਂਦੇ ਆ। ਉਹ ਨਫ਼ਰਤ ਗਾਂਹ ਕਿੰਨੇ ਗੁਣਾ ਵੱਧਦੀ ਆ, ਉਹ ਚੀਜ਼ ਸਾਡਾ ਮੀਡੀਆ ਵਿਖਾ ਰਿਹਾ।
ਵਾਹ ਜੀ,
ਇੱਕ ਵਾਰੀ ਜਾ ਕੇ ਤਾਂ ਵੇਖੋ ਉਧਰ, ਤੁਹਾਨੂੰ ਪਤਾ ਲੱਗੇ। ਮੈਂ ਇਹ ਇਕੱਲੇ ਸਿੱਖਾਂ ਦੀ ਗੱਲ ਨਹੀਂ ਕਰਦਾ, ਕੋਈ ਹਿੰਦੂ ਪਰਿਵਾਰ ਦਾ ਕੋਈ ਵੀ ਬੰਦਾ ਸਾਡੇ ਨਾਲ ਬਹੁਤ ਜਾਂਦੇ ਆ ਦਿੱਲੀ ਤੋਂ, ਇੱਕ ਵਾਰੀ ਉੱਧਰ ਜਾ ਕੇ ਵੇਖੋ, ਕਿਸੇ ਹਿੰਦੂ ਦੀ ਇੰਟਰਵਿਊ ਕਰਕੇ ਤੁਸੀਂ ਵੇਖੋ, ਇੱਕ ਵੀ ਬੰਦਾ ਕਹਿ ਦੇਵੇ ਕਿ ਉੱਧਰ ਨਫ਼ਰਤ ਆ ਜਾਂ ਇਸ ਤਰ੍ਹਾਂ ਮਾਹੌਲ ਜੋ ਸਾਨੂੰ ਦਿਖਾ ਰਿਹਾ, ਜ਼ਮੀਨ ਦਾ ਅਸਮਾਨ ਦਾ ਫਰਕ ਆ।
ਬਿਲਕੁਲ ਜੀ, ਵਾਹ ਜੀ ਵਾਹ,
ਤੁਸੀਂ ਹਜ਼ਾਰਾਂ ਇੰਟਰਵਿਊ ਮੈਂ ਦਿਖਾ ਦਿੰਦਾ ਹਿੰਦੂ ਵੀਰਾਂ ਦੀਆਂ।
ਬਿਲਕੁਲ ਜੀ ਬਿਲਕੁਲ।
ਭਾਈ, ਤੁਹਾਡਾ ਬਹੁਤ ਵਧੀਆ ਉਪਰਾਲਾ ਜਿਹੜਾ ਅੱਜ ਤੁਸੀਂ ਇੱਕ ਰੂਹਾਂ ਦੇ ਮੇਲ ਹੋਏ ਆ ਜੀ, ਮੋਰਚੇ 'ਚ ਉੱਥੇ ਰਹੇ ਨਾਲ, ਤੇ ਇਹਨਾਂ ਦੀ ਆਵਾਜ਼ ਵੀ ਕਿਤੇ।
ਤੇ ਸਰਪੰਚ ਸਾਹਿਬ ਜੀ, ਬਹੁਤ ਸੋਹਣੀ ਤੁਸੀਂ ਕਵਿਤਾ।
ਦਿਲਬਾਗ ਸਿੰਘ ਜੀ, ਇਹਨਾਂ ਕੋਈ ਇੱਕ ਜ਼ਰੂਰ ਛੋਟਾ ਜਿਹਾ ਸੁਣੋ ਜੀ।
ਬਿਲਕੁਲ ਜੀ ਬਿਲਕੁਲ,
ਆ ਜਾ, ਹਾਂ ਆ ਜਾ ਯਾਰ।
ਇਹਨਾਂ ਬੜੀ ਮੋਰਚੇ 'ਚ ਇਹਨਾਂ ਰੌਣਕ ਕਿਸਾਨ ਮੋਰਚੇ 'ਚ ਬਹੁਤ।
ਇਹ ਇਹ ਪਹਿ- ਪਹਿਲੇ ਦਿਨ ਅਸੀਂ ਪਹਿਲੇ ਦਿਨ ਅਸੀਂ ਇਕੱਠੇ ਮਿਲੇ ਸੀ ਮੋਰਚੇ ਸਿੰਘੂ ਬਾਰਡਰ ਤੇ।
ਵਾਹ, ਹਾਂਜੀ ਹਾਂਜੀ,
ਕੁਦਰਤੀ ਭਾਜੀ ਅਰੇ ਗੁਣਗੁਣਾ ਰਹੇ ਸੀ ਤੇ ਅਸੀਂ ਰੋਕਿਆ, ਸਾਡਾ ਪੈਰ ਜਿਹੜੇ ਉਹ ਤੋਂ ਰੋਕੇ।
ਠੀਕ ਹੈ ਜੀ। ਵੀਰ ਜੀ ਸੁਣਾਓ ਦੋ ਬੋਲ ਤੁਸੀਂ ਵੀ ਅੱਜ ਪਿਆਰ ਦੇ ਜੀ।
ਡਿੱਗੀ ਬੂੰਦ ਜੋ ਬੱਦਲ ਚੋਂ ਇੱਕ ਵਾਰੀ ਹੁੰਦਾ, ਪਰਤ ਕੇ ਕਦੇ ਨਾ ਮੇਲ ਲੋਕੋ।
ਵਾਹ ਜੀ।
ਡਿੱਗੀ ਬੂੰਦ ਜੋ ਬੱਦਲ ਚੋਂ ਇੱਕ ਵਾਰੀ ਹੁੰਦਾ, ਪਰਤ ਕੇ ਕਦੇ ਨਾ ਮੇਲ ਲੋਕੋ। ਉਹ ਚੌਵੀ ਘੰਟੇ ਥਾਣੇ ਰਹਿਣ ਖੁੱਲੇ, ਖਾਲੀ ਹੁੰਦੀ ਨਹੀਂ ਕਦੇ ਵੀ ਜੇਲ੍ਹ ਲੋਕੋ। ਉਹ ਮਿਲ ਜੇ ਜਿੱਥੇ ਨਾਗ ਕਦੇ ਨਹੀਂ ਛੱਡਣਾ ਚਾਹੀਦਾ।